ਤੋਲੇ ਦੀ ਮੁੰਦਰੀ ਦੇਸਨ ਮੈਨੂੰ, ਉਹਦੇ ਵਿੱਚੋਂ ਅੱਧਾ ਤੋਲਾ ਮੈਂ ਤੈਨੂੰ ਦੇ ਦੇਸਾਂ, ਅੱਧਾ ਮੈਂ ਰੱਖ ਲਿਆ।
ਤੂੰ ਕਿਹੜੇ ਹਿਸਾਬ ਵਿੱਚ ਅੱਧਾ ਤੋਲਾ ਰੱਖੂ ਹੈ?
ਚਾਚਾ, ਬੰਦੇ ਦੀ ਕੋਈ ਮਜਬੂਰੀ ਵੀ ਹੁੰਦੀ ਏ। ਤੈਨੂੰ ਤਾਂ ਪਤਾ ਕਿ ਮੇਰੇ ਬਿਰਾ ਦੀ ਇੱਜ਼ਤ ਘਰੇ ਕੁੱਤੇ ਦੇ ਬਰਾਬਰ ਹੈ। ਜੇ ਤੇਰੇ ਕੋਲ ਲੂਹ ਲੈ ਤੇ ਆ ਗਿਆ ਤੇ ਤੂੰ ਪਹਾੜਾਂ ਤੇ ਚੜ ਗਿਆ।
ਬਾ ਮੈਂ ਤਾਂ ਪਹਾੜਾਂ ਤੇ ਸਮਝੋ ਚੜਿਆ ਖਲਾ, ਮੈਂ ਲਵਣੀ ਹੈ ਪੂਰੇ ਤੋਲੇ ਦੀ ਮੁੰਦਰੀ।
ਸੁਣ ਲੈ ਭਾਊ।
ਇਹ ਤਾਂ ਚਾਚਾ ਡੋਰਿਆ ਤੂੰ ਜਵਾਬ ਦੇਵਣ ਵਾਲੀ ਗੱਲ ਕੀਤੀ ਖਲੋਤਾ।
ਜਵਾਬ ਮੈਂ ਕੋਈ ਨਹੀਂ ਦਿੱਤਾ। ਘਰ ਮੇਰਾ, ਰਹਾਵਣਾ ਮੈਂ, ਇਹਨਾਂ ਨੂੰ ਖਵਾਵਣਾ ਪਿਵਾਵਣਾ ਮੈਂ। ਓਏ ਹੱਥ ਵਿੱਚ ਸੋਨੇ ਦੀ ਤੂੰ ਲੈ ਜਾਵੇਂ, ਇਹ ਕਿਹੜੇ ਹਿਸਾਬ ਵਿੱਚ?
ਆ ਚਾਚਾ ਡੋਰ ਸਿੰਘ, ਇਹ ਵੀ ਤਾਂ ਸੋਚ ਨਾ ਬਈ ਲਿਆਂਦੇ ਤਾਂ ਉਹ ਸਿਨ ਨਾ।
ਲੈ ਆਂਦੇ ਤਾਂ ਮੁੜ ਮਾਲਕ ਬਣੇ ਖਲਾ।
ਓ ਮੇਰਾ ਲਾਖਾ ਵੀਰਾ ਜੀ, ਤੂੰ ਇਤਨੇ ਜੋਗਾ ਕੋਈ ਨਹੀਂ ਹੋਣਾ ਤੇ ਸਾਨੂੰ ਜਵਾਬ ਦੇ, ਅਸੀਂ ਕੋਈ ਹੋਰ ਘਰ ਲੱਭੀਏ।
ਨਾ ਨਾ ਨਾ, ਅ, ਤੁਸੀਂ ਟੈਨਸ਼ਨ ਨਾ ਲਓ। ਇਹ ਚਾਚੇ ਦੀ ਆਦਤ ਹੈ ਗੰਦੀ ਜੀ, ਇਹ ਵਿਚਰ ਜਾਂਦਾ। ਮੈਂ ਇਹਦੇ ਨਾਲ ਜ਼ਰਾ ਗੱਲ ਕਰਨਾ, ਇਹਨੂੰ ਸਮਝਾ ਲੈ, ਸਮਝ ਜਾਸੀ। ਔਰ ਆ ਮੇਰੀ ਗੱਲ ਸੁਣ ਚਾਚਾ ਡੋਰਿਆ।
ਵੇ ਮੇਰਾ ਭਰਾ।